ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਹਲਕਾ ਵਿਧਾਇਕ ਸਰਵਨ ਸਿੰਘ ਪੰਨੂ ਦੀ ਅਗਵਾਈ ਹੇਠ ਪਿੰਡ ਘਰਿਆਲਾ ਦੇ 47 ਫਾਰਮ ਪੈਲਸ ਵਿਖੇ ਇਲਾਕੇ ਦੇ ਮੰਨੇ ਨਾਮਵਰ ਡਾਕਟਰ ਗੁਰਦਿਆਲ ਸਿੰਘ ਘਰਿਆਲਾ ਅਤੇ ਵਿਧਾਇਕ ਸਰਵਨ ਸਿੰਘ ਧੁੰਨੂ ਦੇ ਪੀਏ ਹੀਰਾ ਸਿੰਘ ਅਤੇ ਜਸਪਾਲ ਸਿੰਘ ਭੋਲਾ ਭਾਟੀਆ ਵੱਲੋਂ ਕਰਵਾਈ ਗਈ ਵਰਕਰ ਮਿਲਣੀ, ਜਿਸ ਦੇ ਵਿੱਚ ਵੱਡੇ ਪੱਧਰ ਤੇ ਇਲਾਕੇ ਦੇ ਮੋਤਬਰ ਵਿਅਕਤੀਆਂ ਨੇ ਹਿੱਸਾ ਲਿਆ। ਤੇ ਇਸ ਉਪਰੰਤ ਗੱਲਬਾਤ ਕਰਦੇ ਹੋਏ ਵਿਧਾਇਕ ਨੇ ਕਿਹਾ ਹੈ ਕਿ 1 ਜੂਨ ਨੂੰ ਹਲਕਾ ਖੇਮਕਰਨ ਦੇ ਲੋਕ ਇਤਿਹਾਸ ਰਚਣਗੇ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੂੰ 35,000 ਤੋਂ ਵੱਧ ਵੋਟਾਂ ਦੇ ਨਾਲ ਖੇਮਕਰਨ ਵਿੱਚੋਂ ਜਿਤਾਉਣਗੇ।
ਵਰਕਰ ਮੀਟਿੰਗ ਸੱਦੀ ਸੀ, ਬਹੁਤ ਵੱਡਾ ਮੇਰਾ ਵੀਰ ਇੱਕ ਰੈਲੀ ਦਾ ਰੂਪ ਧਾਰ ਲਿਆ ਵਰਕਰ ਮੀਟਿੰਗ ਨੇ। ਮੈਂ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ। ਸੱਦੀ ਮੈਂ ਵਰਕਰ ਮੀਟਿੰਗ ਸੀ, ਪਰ ਇੱਕ ਰੈਲੀ ਹੋ ਗਈ।
ਤੇ ਇੱਕ ਸਰ
ਰੈਲੀ ਕਰਤੀ ਲੋਕਾਂ ਨੂੰ, ਸੰਗਤ ਨੇ।
ਤੇ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਹਲਕੇ ਦੇ ਵਿੱਚੋਂ ਮਿਲ ਰਿਹਾ ਜੀ?
ਤੁਸੀਂ ਵੇਖ ਹੀ ਰਹੇ ਜੇ ਵੀਰੇ, ਮੈਂ ਤਾਂ ਇੱਕ ਵਰਕਰ ਮੀਟਿੰਗ ਬੁਲਾਈ ਸੀ ਵੀ ਡਿਊਟੀਆਂ ਲਾਉਣੀਆਂ ਪਿੰਡੋਂ ਪਿੰਡ, ਤੋਂ ਇੱਕ ਤਰ੍ਹਾਂ ਦੀ ਇੱਕ ਰੈਲੀ ਭੈਣ ਭਰਾਵਾਂ ਨੇ ਕਰਤੀ।
ਵੋਟਾਂ ਥੋੜੇ ਦਿਨ ਰਹਿ ਗਏ ਐਮਐਲਏ ਸਾਹਿਬ, ਕੋਈ ਆਗੂਆਂ ਨੂੰ ਤੇ ਜਨਤਾ ਨੂੰ ਜਿਹੜਾ ਸੁਨੇਹਾ ਤੁਸੀਂ ਦੇਣਾ?
ਵੀਰੇ, ਮੇਰਾ ਇਹੀ ਸੰਦੇਸ਼ ਆ, ਮੈਂ ਹੁਣ ਵੀ ਇਹੀ ਬੇਨਤੀ ਕੀਤੀ ਆ ਪਿੰਡਾਂ ਦੇ ਆਪਣੇ ਲੀਡਰਾਂ ਨੂੰ, ਪਿੰਡਾਂ ਦੇ ਆਗੂਆਂ ਨੂੰ, ਭਈ ਆਪੋ ਆਪਣੇ ਪਿੰਡ ਡਟ ਜਾਓ, ਆਪੋ ਆਪਣੇ ਪਿੰਡ ਸੰਭਾਲੋ, ਆਪੋ ਆਪਣੇ ਬੂਥ ਸੰਭਾਲੋ। ਆ ਜਿਹੜੇ 4 ਦਿਨ ਆ, ਸਾਰੇ ਆਪਣੇ ਪਿੰਡਾਂ 'ਚ ਮਿਹਨਤ ਕਰੋ।
ਸਰ, ਇੱਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਿਹੜਾ ਪਾਰਟੀ ਚੋਂ ਕੱਢਿਆ ਗਿਆ, ਉਸ ਤੇ ਕੀ ਕਹਿਣਾ ਚਾਹੁੰਦੇ?
ਮੇਰੇ ਵੀਰ, ਜਿਹੜਾ ਵੇਖੋ ਆਦੇਸ਼ ਪ੍ਰਤਾਪ ਹੈ ਜਿਹੜਾ ਕੱਢਿਆ, ਉਹ ਤਲਬੀਰ ਸਿੰਘ ਗਿੱਲ ਨੇ ਇੱਕ ਕਿਹਾ ਸੀ ਵੀ ਸੁਖਬੀਰ ਬਾਦਲ ਕਹਿੰਦਾ ਮੈਂ ਤੇ ਲੱਡੂ ਵੰਡੇ, ਤੇ ਉਹਨੇ ਕਿਹਾ ਪੱਕਾ ਹਲਵਾਈ ਲਾ ਲਓ। ਸੁਖਬੀਰ ਬਾਦਲ ਨੇ ਹੁਣ ਪੱਕਾ ਹਲਵਾਈ ਆਪਦੇ ਘਰ ਬਿਠਾਤਾ ਤੇ ਉਹ ਸਾਰੇ ਜਵਾਈ, ਸਾਲੇ, ਜੀਜੇ ਸਾਰੇ ਹੁਣ ਕੱਢੀ ਜਾਣ ਡੇ।
ਇਹ ਕੀ ਇਹ ਆਮ ਆਦਮੀ ਪਾਰਟੀ ਆਉਣ ਦੀ ਸੰਭਾਵਨਾ ਹੈ ਉਹਨਾਂ ਦੀ ਕੋਈ?
ਮੇਰੇ ਵੀਰ, ਇਹ ਹਾਈ ਕਮਾਂਡ ਨੂੰ ਪਤਾ ਹੋ ਸਕਦਾ ਜੀ, ਇਹ ਮੇਰੇ ਵੱਡੇ ਲੈਵਲ ਦੀ ਗੱਲ।
ਤੁਹਾਡੇ ਵੱਲੋਂ ਕੀ ਹੈ ਰਿਸਪੌਂਸ ਕਿ ਆਉਣ ਲਈ ਕੀ welcome ਹੈ ਪਾਰਟੀ
ਮੇਰੇ ਵੱਲੋਂ ਵੀਰੇ, ਮੈਂ ਤਾਂ ਇੱਕ ਛੋਟਾ ਸਿਪਾਹੀ ਆ, ਜੇ ਆਉਂਦੇ ਤੇ ਜੀ ਆਇਆਂ ਨੂੰ ਆ ਜੀ, welcome ਆ, ਜਿਹੜਾ ਵੀ ਪਾਰਟੀ ਕੋਈ ਆਊਗਾ।